NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਵਿਧਾਇਕ ਕੁਲਵੰਤ ਸਿੰਘ ਸਿੱਧੂ ਦੀ ਅਗਵਾਈ ਹੇਠ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਅਤੇ ਸਵਰਗੀ ਸਰਦਾਰ ਜਬਰ ਸਿੰਘ ਸਿੱਧੂ ਦੀ ਨਿੱਘੀ ਯਾਦ ਨੂੰ ਸਮਰਪਿਤ ਕੋਸਕੋ ਕ੍ਰਿਕਟ ਟੂਰਨਾਮੈਂਟ ਦੇ ਅੱਜ ਦੂਸਰੇ ਦਿਨ ਰੋਮਾਂਚਕ ਮੁਕਾਬਲੇ ਦੇਖਣ ਨੂੰ ਮਿਲੇ। ਅੱਜ ਦੇ ਮੁਕਾਬਲਿਆਂ ਵਿੱਚ ਖੇਡ ਰਹੀਆਂ ਵੱਖ-ਵੱਖ 9 ਟੀਮਾਂ ਦੀ ਹੌਸਲਾ ਅਫਜ਼ਾਈ ਕਰਦਿਆਂ ਵਿਧਾਇਕ ਸਿੱਧੂ ਨੇ ਖਿਡਾਰੀਆਂ ਨੂੰ ਖੇਡ ਮੈਦਾਨਾਂ ਨਾਲ ਜੁੜਨ ਦਾ ਸੱਦਾ ਦਿੱਤਾ। ਇਸ ਮੌਕੇ ਵਿਧਾਇਕ ਸਿੱਧੂ ਦੇ ਨਾਲ ਸਰਤਾਜ ਸਿੰਘ ਸਿੱਧੂ, ਯੁਵਰਾਜ ਸਿੰਘ ਸਿੱਧੂ, ਬਲਦੇਵ ਸਿੱਧੂ, ਜੌਨੀ ਸਿੱਧੂ, ਰਾਜਾ ਸਿੱਧੂ, ACP Satinder Singh Virk, Amarjit Singh Ladi, Amarjit Singh Chawla ਅਤੇ ਵਿਧਾਇਕ ਸਿੱਧੂ ਦੇ ਹੋਰ ਸਾਥੀਆਂ ਵੱਲੋਂ ਖਿਡਾਰੀਆਂ ਨੂੰ ਹਜ਼ਾਰਾਂ ਰੁਪਏ ਦੇ ਨਕਦ ਇਨਾਮ ਦੇ ਕੇ ਉਹਨਾਂ ਨੂੰ ਖੇਡ ਪ੍ਰਤੀ ਉਤਸ਼ਾਹਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਯੂਥ ਵਿੰਗ ਦੇ ਪੰਜਾਬ ਸਕੱਤਰ ਅੰਗਦ ਸਿੰਘ ਕੰਡਾ ਆਪਣੇ ਸਾਥੀਆਂ ਅੰਸ਼ ਵਰਮਾ, ਮੋਹਿਤ ਵਰਮਾ, ਮਨਜੋਤ ਕਾਲੜਾ, ਅੰਗਦ ਨਾਰੰਗ, ਸ਼ੇਰਾ ਲੁਧਿਆਣਾ, ਪਾਰਸ ਅਨੇਜਾ, ਰਾਜਦੀਪ ਕਲੇਰ, ਰਿਸ਼ੀ ਬਾਵਾ, ਨੰਨਾ ਲੁਧਿਆਣਾ, ਬਾਬਾ ਘੁੰਮਣ, ਓਂਕਾਰ ਜੋਸ਼ੀ, ਪ੍ਰਿਯੂਸ਼ ਗਿੱਲ, ਮੁਕਲ ਵਰਮਾ, ਜਸ਼ਨ ਸੰਧੂ, ਗੱਗੂ ਸਹੋਤਾ, ਜਸ਼ਨ ਕੈਨੇਡਾ, ਸੋਬੀ ਪਾਲ ਦੁੱਗਰੀ, ਕਾਰਤਿਕ ਮਹਾਜਨ, ਹਨੀ ਜਮਾਲਪੁਰ ਅਤੇ ਬੁੱਟਰ ਅਰਸ਼ਦੀਪ ਸਿੰਘ ਬਿੱਲਾ, ਸੱਚਾ ਯਾਦਵ, ਭੁਪਿੰਦਰ ਪਟਿਆਲਾ, ਅਜੇ ਬੜੈਚ, ਸਚਿਨ ਕੁਮਾਰ, ਵਿਕਰਮ, ਜਸਵਿੰਦਰ ਸਿੰਘ, ਮਨਪ੍ਰੀਤ ਬਾਦਲ, ਗੁਰਪ੍ਰੀਤ ਸਿੰਘ, ਮਨਜੋਤ ਸਿੰਘ ਕੰਡਾ ਸਮੇਤ ਪਹੁੰਚ ਕੇ ਖਿਡਾਰੀਆਂ ਵਿੱਚ ਜੋਸ਼ ਭਰਿਆ। ਟੂਰਨਾਮੈਂਟ ਦੌਰਾਨ ਰੇਸ਼ਮ ਸੱਗੂ, ਸੁਖਵਿੰਦਰ ਸਿੰਘ ਗਿੱਲ, ਗੁਰਪ੍ਰੀਤ ਸਿੰਘ ਰਾਜਾ, ਕਮਲਦੀਪ ਕਪੂਰ ਵੱਲੋਂ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਗਈ।